ਬੋਲੇ ਸੋ ਨਿਰਭੈ।
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸਭ ਤੋਂ ਪਹਿਲਾਂ ਤਾਂ ਮੈਂ AMBEDKAR NEWS ਪਚਾਸੀ ਚੈਨਲ ਦਾ ਧੰਨਵਾਦ ਕਰਦਾ, ਜੋ ਅੱਜ ਦੇ ਇਸ ਸਾਡੇ ਦਮੜੀ ਯਾਤਰਾ ਸ਼੍ਰੀ ਗੁਰੂ ਰਵਿਦਾਸ ਨਗਰ ਦੇ ਵਿੱਚ ਜੋ ਦਰਸ਼ਨ ਕਰਾਉਣ ਦੇ ਲਈ ਸੰਗਤਾਂ ਨੂੰ ਜਾ ਰਹੀ ਹੈ, ਇਸ ਨੂੰ ਕਵਰ ਕਰਨ ਦੇ ਲਈ ਆਏ ਨੇ। ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ AMBEDKAR NEWS ਪਚਾਸੀ ਦਾ। ਤੇ ਦਮੜੀ ਜਿਸ ਦੇ ਉੱਤੇ ਆਪ ਜੀ ਨੇ ਚਰਚਾ ਕੀਤੀ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਮੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਮੇਂ ਚੌਦਾਂ ਸੌ ਤੇਤੀਸ ਕੀ ਮਾਘ ਸੁਦੀ ਪੰਦਰਾਸ ਦੁਖੀਆਂ ਕੇ ਕਲਿਆਣ ਹੇਤ ਪ੍ਰਗਟ ਹੈ ਗੁਰੂ ਰਵਿਦਾਸ। ਇਹ ਜਿਹੜੀ ਦਮੜੀ ਹੈ, ਇੱਕ ਆਪਣੇ ਇੰਡੀਆ ਦੀ ਕਰੰਸੀ ਰਹੀ ਹੈ। ਜਿਹੜੇ ਉਸ ਸਮੇਂ ਦੇ ਮੁਗਲ ਸ਼ਾਸਕ ਨੇ ਜਾਂ ਮੰਨ ਲਓ ਜਿਹੜੇ ਵੀ ਰਾਜੇ ਮਹਾਰਾਜੇ ਰਹੇ ਨੇ, ਇਹ ਉਸ ਸਮੇਂ ਦਾ ਜਿਹੜਾ ਹੈ ਆਪਣੇ ਦੇਸ਼ ਦੀ ਕਰੰਸੀ, ਧਨ, ਪੈਸਾ ਮੰਨਿਆ ਗਿਆ। ਤੇ ਕਹਿੰਦੇ ਨੇ ਗੰਗਾ ਰਾਮ ਪੰਡਤ ਯਾਤਰਾ ਤੇ ਜਾ ਰਹੇ ਸੀ ਹਰਿਦੁਆਰ, ਉਹਨਾਂ ਨੂੰ ਫਿਰ ਇਹ ਦਮੜੀ ਹਰਿਦੁਆਰ ਭੇਜੀ ਸੀ ਮਹਾਰਾਜ ਨੇ, ਤੇ ਗੰਗਾ ਨੇ ਆਪ ਹੱਥ ਕੱਢ ਕੇ ਕੱਢੀ ਫੜੀ ਸੀ ਇਹ ਦਮੜੀ। ਪਰ ਸਾਡਾ ਮਕਸਦ ਜਿਹੜਾ ਇੱਕ ਪ੍ਰਚਾਰ ਪ੍ਰਸਾਰ ਦਾ ਕੇਵਲ, ਠੀਕ ਹੈ ਨਾ, ਤਾਂ ਅਸੀਂ ਗੰਗਾ ਰਾਮ ਪੰਡਤ ਜੀ ਹਾਂ ਤੇ ਨਾ ਅਸੀਂ ਮਹਾਰਾਜ ਦੀ ਬਰਾਬਰੀ ਕਰ ਸਕਦੇ ਹਾਂ। ਸੰਗਤਾਂ ਨੇ ਹੁਕਮ ਕੀਤਾ ਵੀ ਆਪਾਂ ਕਾਸ਼ੀ ਚੱਲਣਾ ਹੈ। ਜੁੜਦੇ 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 ਪਚਵੰਜਾ ਯਾਤਰੀ ਸਾਡੇ ਨਾਲ ਜੁੜ ਗਏ। ਫਿਰ ਅਸੀਂ ਸੋਚਿਆ ਕਿਉਂ ਨਾ ਇਸ ਯਾਤਰਾ ਦਾ ਨਾਮ ਦਿੱਤਾ ਜਾਵੇ। ਇਸ ਯਾਤਰਾ ਨੂੰ ਅਸੀਂ ਕੇਵਲ ਇੱਕ ਪ੍ਰਚਾਰ ਦੇ ਮਾਧਿਅਮ ਰਾਹੀਂ ਦਮੜੀ ਯਾਤਰਾ ਕਹਿ ਕੇ ਸ਼੍ਰੀ ਗੋਵਰਧਨਪੁਰ ਕਾਸ਼ੀ ਬਨਾਰਸ ਵਿਖੇ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਣ ਜਾ ਰਹੇ ਹਾਂ। ਕਹਿਣ ਦਾ ਮਤਲਬ, ਜਦੋਂ ਵੀ ਅਸੀਂ ਗੁਰੂ ਦੇ ਪਾਸ ਜਾਂਦੇ ਹਾਂ, ਖਾਲੀ ਹੱਥ ਨਹੀਂ ਜਾਈਦਾ। ਪੂਰੇ ਗੁਰੂ ਰਵਿਦਾਸ ਨਗਰ ਨੇ ਸ਼੍ਰੀ ਗੁਰੂ ਰਵਿਦਾਸ ਮੰਦਰ ਧਰਮਸ਼ਾਲਾ ਪ੍ਰਬੰਧਕ ਕਮੇਟੀ ਪ੍ਰਧਾਨ ਪ੍ਰਵੀਨ ਕੁਮਾਰ ਭੀਮ ਰੋਟੀਆ ਜੀ, ਆਪਣੇ ਸੈਕਟਰੀ ਸਾਹਿਬ ਸੰਜੀਵ ਜੀ, ਕਮੇਟੀ ਦੇ ਹੋਰ ਮੈਂਬਰ ਸਾਹਿਬਾਨ ਬਨੇ ਸਿੰਘ ਜੀ, ਮੇਰੇ ਸਾਥੀ ਐਡਵੋਕੇਟ ਵਕੀਲ ਜੀ ਜਿਹੜੇ ਖੜੇ ਨੇ, ਸੰਦੀਪ ਪਾਟੀ ਜੀ, ਮੁਕਲ ਜੀ, ਕ੍ਰਿਸ਼ਨਾ ਜੀ, ਸੁਲੋਚਨਾ ਜੀ, ਲక్ష్ਮੀ, ਜਿੰਨੀ ਵੀ ਸੰਗਤ ਖੜੀ ਹੈ, ਮੈਂ ਸ਼ਾਇਦ ਨਾਮ ਲੈਂਦੇ ਲੈਂਦੇ ਆਪਣੀ ਵੀਡੀਓ ਬੜੀ ਨਾ ਹੋ ਜੇ। ਇਸ ਕਰਕੇ ਵੀ ਇਸ ਗੁਰੂ ਨੂੰ ਜੋ ਮਿਲਣ ਦੀ ਰੀਤ ਪੁਰਾਣੇ ਪੁਰਾਤਨ ਸਮੇਂ ਤੋਂ ਚੱਲੀ ਆ ਰਹੀ ਹੈ ਵੀ ਖਾਲੀ ਹੱਥ ਨਹੀਂ ਜਾਈਦਾ। ਇਸ ਕਰਕੇ ਗੁਰੂ ਰਵਿਦਾਸ ਨਗਰ ਦੇ ਵਿੱਚੋਂ ਅਸੀਂ ਜਿਹਨੇ ਆਪਣੀ ਨੇਕ ਕਮਾਈਆਂ ਦੇ ਵਿੱਚੋਂ ਜੋ ਵੀ ਪੈਸਾ ਪਾਇਆ, ਉਹਦੀ ਇੱਕ ਚਾਂਦੀ ਦੀ ਦਮੜੀ ਤਿਆਰ ਕਰਵਾ ਕੇ ਅਸੀਂ ਮਹਾਰਾਜ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਜਾ ਰਹੇ ਹਾਂ।
ਕਦੋਂ ਜਾ ਰਹੇ ਹੋ ਜੀ?
ਅੱਜ ਦੀ ਯਾਤਰਾ ਤਾਂ ਆਪਣੀ ਦਮੜੀ ਦਰਸ਼ਨ ਯਾਤਰਾ ਜਿਹੜੀ ਸ਼੍ਰੀ ਗੁਰੂ ਰਵਿਦਾਸ ਨਗਰ ਦੀ ਹੈ, ਸੋਮਵਾਰ ਨੌ ਤਰੀਕ ਨੂੰ, ਸੋਮਵਾਰ ਨੌ ਤਰੀਕ ਨੂੰ ਇੱਥੋਂ ਟ੍ਰੇਨ ਜਾਏਗੀ ਸਾਡੀ ਤੇ ਬਠਿੰਡਾ ਤੋਂ ਸਿੱਧੀ ਬਨਾਰਸ ਜਿਹੜੀ ਜਾ ਰਹੀ ਹੈ, ਉਹਦੇ ਵਿੱਚ ਅਸੀਂ ਯਾਤਰਾ ਕਰਾਂਗੇ।
ਕਦੋਂ ਵਾਪਸੀ ਕਦੋਂ ਤੁਹਾਡੀ?
ਵਾਪਸੀ ਸਾਡੀ ਹੈ ਚੌਦਾਂ ਤਰੀਕ ਦੀ ਉੱਥੋਂ, ਪੰਦਰਾਂ ਨੂੰ ਅਸੀਂ ਦਰਬਾਰ ਦੇ ਵਿੱਚ ਫਿਰ ਵਾਪਸ ਪਹੁੰਚਾਂਗੇ ਇੱਥੇ ਮਲੋਟ ਬਨਾਰਸ ਤੋਂ। ਟਿਕਟਾਂ ਸਾਡੀਆਂ ਬੁੱਕ ਹੋਈਆਂ ਪਈਆਂ ਨੇ ਤੇ ਬਸ ਹੁਣ ਇੱਕ ਦਿਨ ਹੋਰ ਹੈ। ਕਹਿੰਦੇ ਨੇ ਆ ਜਿਹੜੀ ਸੰਗਤ ਖੜੀ ਹੈ ਸਾਰੀ ਮਗਰ, ਜਦੋਂ ਮਿਲਦੀ ਹੈ ਸ਼ਾਮ ਨੂੰ, ਕਹਿੰਦੀ ਹੈ ਵੀ ਪਲ ਪਲ ਜਿਹੜਾ ਕੱਢਣਾ ਬੜਾ ਔਖਾ ਹੋ ਰਿਹਾ, ਕਿਉਂਕਿ ਜਦੋਂ ਤਰੀਕ ਰੱਖੀ ਜਾਂਦੀ ਹੈ ਫਿਰ ਪਲ ਪਲ ਕੱਢਣਾ ਔਖਾ ਹੋ ਜਾਂਦਾ। ਤੇ ਗੁਰੂ ਦੀ ਮਿਲਣ ਦੀ ਚਾਹ ਤਾਂ ਵੈਸੇ ਹੀ ਸਮੇਂ ਸਮੇਂ ਦੇ ਮੀਰਾ ਬਾਈ ਨੂੰ ਕਿੰਨਾ ਮਤਲਬ ਕਿ ਵਕਤ ਬਿਤਾਉਣਾ ਪਿਆ ਸਮੇਂ ਦੇ ਵਿੱਚ, ਰਾਜਾ ਕੁੰਭਾ ਰਾਣੀ ਚਾਲਾ ਬਾਈ ਨੂੰ, ਰਾਜਾ ਪੀਪਾ ਨੂੰ, ਹੋਰ ਵੀ ਸਮੇਂ ਦੇ ਜਿਹੜੇ ਰਾਜਾ ਹਰਦੇਵ ਆਪਣੇ ਨਾਗਰਮਲ ਜੀ, ਕਿੰਨੇ ਹੀ ਰਾਜਾ ਬੈਨ ਜੀ ਖੁਰਾਲਗੜ੍ਹ ਦੇ, ਜਿਨ੍ਹਾਂ ਨੇ ਆਪਣੇ ਗੁਰੂ ਨੂੰ ਮਿਲਣ ਦੇ ਲਈ ਸਮੇਂ-ਸਮੇਂ ਤੇ ਕਹਿੰਦੇ ਨੇ ਸਮਾਂ ਜਿਹੜਾ ਹੈ ਬੜਾ ਔਖਾ ਬਿਤਾਇਆ ਸੀ।
ਬੋਲ ਰਵਿਦਾਸ ਮਹਾਰਾਜ ਕੀ ਜੈ।
ਮਲੋਟ ਵਾਸੀਆਂ ਦੀ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਜਦੋਂ?
ਦੇਖੋ ਜੀ, ਮੇਰੀ ਇੰਨੀ ਵੱਡੀ ਕੋਈ ਵੈਲਿਊ ਨਹੀਂ ਜੋ ਮੈਂ ਕਿਸੇ ਨੂੰ ਮੈਸੇਜ ਦੇਵਾਂ। ਮੈਂ ਤਾਂ ਬੇਨਤੀ ਕਰੂੰਗਾ ਸੰਗਤ ਨੂੰ ਵੀ ਜਿਸ ਪ੍ਰਕਾਰ ਸਹਿਯੋਗ ਕੀਤਾ, ਆਪ ਕੈਮਰੇ ਨਾਲ ਦਿਖਾਈ ਸਕਦੇ ਹੋ, ਸੰਗਤ ਨੂੰ ਉੱਪਰ ਕਰਕੇ ਦਿਖਾਈ ਸਕਦੇ ਹੋ। ਤੇ ਇਸ ਤੋਂ ਬਾਅਦ ਹੁਣ ਜਦੋਂ ਨਗਰ ਦੇ ਵੀ ਜਾਵਾਂਗੇ, ਆਪ ਦੇਖੋਗੇ ਸੰਗਤਾਂ ਹੁੰਮ ਹੁਮਾ ਕੇ ਸਾਡੇ ਨਾਲ ਜੁੜਨਗੀਆਂ। ਤੇ ਸ਼੍ਰੀਮਾਨ ਸ਼੍ਰੀ ਗੋਪੀ ਜੀ ਨੇ ਸਾਡੇ ਗੁਰੂ ਰਵਿਦਾਸ ਨਗਰ ਦੇ ਵਿੱਚ ਬੜੇ ਸ਼ਰਧਾਲੂ ਨੇ, ਉਹਨਾਂ ਨੇ ਸੰਗਤ ਦੇ ਲਈ ਚਾਹ ਦਾ ਪ੍ਰਬੰਧ ਕੀਤਾ, ਚਾਹ ਦੇ ਲੰਗਰ ਲਗਾਏ ਨੇ। ਇਸ ਤੋਂ ਅੰਦਾਜ਼ਾ ਤੁਸੀਂ ਲਗਾ ਹੀ ਸਕਦੇ ਹੋ ਵੀ ਮੈਸੇਜ ਕੀ ਦੇਣਾ। ਇਹਦਾ ਮੈਸੇਜ ਇੱਕੋ ਹੀ ਹੈ ਵੀ ਗੁਰੂ ਦੇ ਪ੍ਰਤੀ ਪ੍ਰੇਮ ਹੈ ਸੰਗਤ ਦਾ, ਸ਼੍ਰੀ ਗੁਰੂ ਰਵਿਦਾਸ ਨਗਰ ਨਿਵਾਸੀਆਂ ਦਾ, ਤੇ ਗੁਰੂ ਦੇ ਪ੍ਰਤੀ ਪ੍ਰੇਮ ਕਰਕੇ ਹੀ ਅਸੀਂ ਦਮੜੀ ਯਾਤਰਾ ਇੱਥੋਂ ਲੈ ਕੇ ਜਾ ਰਹੇ ਹਾਂ।
ਮਾਸੀ ਕੀ ਬਣੇਗੀ ਔਰ क्या कह रही? तो कह रही मासी की
ਆ
ਬੋਲੇ ਸੋ
ਆ ਜਾਓ ਸਾਰੇ ਇੱਕ ਵਾਰੀ ਅੱਗੇ
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਫਲੈਕਸ ਕਰ ਲਓ ਅੱਗੇ, ਫਲੈਕਸ ਅੱਗੇ ਕਰ ਲਓ।
ਮਹਾਰਾਜ ਨੂੰ ਮਹਾਰਾਜ ਨੂੰ ਲੈ ਕੇ।
ਲਿਆਓ।